ਵਕਤ ਆ ਗਿਆ ਹੈ ਉਸ ਨੂੰ ਲੈ ਕੇ ਆਉਣ ਦਾ। ਪੰਜਾਬੀ ਗਾਇਕੀ ਦੇ ਬਾਬਾ ਬੋਹੜ ਗੁਰਦਾਸ ਮਾਨ ਪਿਛਲੇ ਕਈ ਦਿਨਾਂ ਤੋਂ ਇਹ ਗੱਲ ਕਹਿ ਰਹੇ ਨੇ ਕਿ ਵਕਤ ਆ ਗਿਆ ਹੈ ਉਸ ਨੂੰ ਲੈ ਕੇ ਆਉਣ ਦਾ। ਸੋ ਅੱਜ 9 ਫਰਵਰੀ, ਅੱਜ ਸੱਚੀ ਮੁੱਚੀ ਵਕਤ ਆ ਗਿਆ ਹੈ ਉਸ ਨੂੰ ਲੈ ਕੇ ਆਉਣ ਦਾ। ਕਿਸ ਨੂੰ ਗੁਰਦਾਸ ਮਾਨ ਸਾਹਿਬ ਲੈ ਕੇ ਆ ਰਹੇ ਨੇ, ਉਸ ਦਾ ਰਾਜ ਅੱਜ ਖੁੱਲਣ ਜਾ ਰਿਹਾ ਹੈ। 9 ਫਰਵਰੀ ਨੂੰ ਅੱਜ ਕਈ ਸਾਲਾਂ ਬਾਅਦ ਗੁਰਦਾਸ ਮਾਨ ਸਾਹਿਬ ਦੀ ਐਲਬਮ Punjab ਰਿਲੀਜ਼ ਹੋਣ ਜਾ ਰਹੀ ਹੈ ਔਰ ਅਸੀਂ ਇਸ ਵੇਲੇ ਖੜੇ ਹਾਂ ਨਾਰਥ ਕੰਟਰੀ ਮਾਲ ਦੇ ਵਿੱਚ। ਇੱਥੇ ਹੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਉਹਨਾਂ ਦੀ ਜਿਹੜੀ ਇਹ ਐਲਬਮ ਰਿਲੀਜ਼ ਹੋਵੇਗੀ ਤੇ ਨਾਲ ਹੀ ਜਿਸ ਦੀ ਉਹ ਗੱਲ ਕਰ ਰਹੇ ਨੇ ਕਿ ਵਕਤ ਆ ਗਿਆ ਹੈ ਉਸ ਨੂੰ ਲੈ ਕੇ ਆਉਣ ਦਾ। ਸੋ ਅੱਜ ਗੁਰਦਾਸ ਮਾਨ ਸਾਹਿਬ ਆਪਣੇ ਫਰਜ਼ੰਦ Gurickk Maan ਨੂੰ ਦੁਨੀਆ ਸਾਹਮਣੇ ਲੈ ਕੇ ਆਉਣਗੇ। ਸੋ ਆਓ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਅੰਦਰ ਦੇ ਨਜ਼ਾਰੇ।
Thank you ਬਾਬਾ, ਸਤਿ ਸ਼੍ਰੀ ਅਕਾਲ ਜੀ। Thank you.
ਗੁਰਿਕ ਕਿੱਥੇ ਗਿਆ?
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਦਰ ਸਤਿਕਾਰ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਕਰਕੇ ਕਲਾਕਾਰਾਂ ਦਾ ਜੋ ਵੀ ਕੀਤਾ ਹੋਇਆ ਕੰਮ ਹੈ, ਤੁਹਾਡੇ ਜ਼ਰੀਏ ਲੋਕਾਂ ਤੱਕ ਪਹੁੰਚਦਾ ਹੈ। ਤੋ ਤੁਹਾਡੀਆਂ ਇਹਨਾਂ ਅੱਖਾਂ ਨੂੰ ਸਲਾਮ, ਤੁਹਾਡੇ ਹੱਥਾਂ ਨੂੰ ਸਲਾਮ, ਜਿਨ੍ਹਾਂ ਦੇ ਜ਼ਰੀਏ ਇਹ ਗੱਲਾਂ ਪਹੁੰਚਦੀਆਂ ਨੇ ਔਰ ਪਿਕਚਰਾਈਜ਼ ਹੋ ਕੇ ਉਹ ਰੂਹਾਂ ਉੱਥੋਂ ਤੱਕ ਪਹੁੰਚਦੀਆਂ ਨੇ। ਬਹੁਤ ਬਹੁਤ ਮਿਹਰਬਾਨੀ। ਸੋ ਅਸੀਂ ਥੋੜ੍ਹੀ ਦੇਰ ਲਈ ਲੇਟ ਹੋ ਗਏ। ਅਸੀਂ ਤਿਆਰ ਬਹੁਤ ਦੇਰ ਦੇ ਬੈਠੇ ਹਾਂ, ਪਰ ਸਾਨੂੰ ਥੋੜ੍ਹਾ ਜਿਹਾ ਦੱਸਣ ਵੇਲੇ ਕਿ ਤੁਸੀਂ ਇੰਨੇ ਕੁ ਵਜੇ ਪਹੁੰਚ ਜਾਣਾ, ਇੰਨੇ ਕੁ ਵਜੇ ਪਹੁੰਚ ਜਾਣਾ, ਉਸ ਲਈ ਮੈਂ ਮਾਫੀ ਚਾਹੂੰਗਾ। ਸੋ ਦੇਰ ਆਏ ਦਰੁਸਤ ਆਏ, ਕਬੂਲ ਕਰਨਾ। Thank you. ਉਹ ਮੇਰੇ ਦਾ ਇਹ ਇਸ ਗੁਰਿਕ ਦੀ ਮਿਹਰਬਾਨੀ ਹੈ ਮੇਰਾ ਖਿਆਲ ਹੈ, ਕਿਉਂਕਿ ਇਹ ਨਵੀਂ ਸੋਚ ਜੋ ਲੈ ਕੇ ਆ ਰਹੇ ਹੈ ਬੱਚੇ, ਮਾਲਕ ਉਹਨਾਂ ਨੂੰ ਹੋਰ ਸੁਮੱਤ ਔਰ ਤੌਫੀਕ ਬਖਸ਼ੇ ਕਿ ਅੱਛੀਆਂ ਅੱਛੀਆਂ ਗੱਲਾਂ ਕਰ ਸਕਣ, ਅੱਛੇ ਅੱਛੇ ਤਜਰਬੇ ਕਰ ਸਕਣ, ਜਿਨ੍ਹਾਂ ਦੇ ਜ਼ਰੀਏ ਲੋਕਾਂ ਦਾ ਭਲਾ ਹੋਵੇ, ਬੱਚਿਆਂ ਦਾ ਭਲਾ ਹੋਵੇ, ਆਉਣ ਵਾਲੀਆਂ ਨਸਲਾਂ ਦਾ ਭਲਾ ਹੋਵੇ, ਫਸਲਾਂ ਦਾ ਭਲਾ ਹੋਵੇ। ਤੁਹਾਨੂੰ ਗੁਰਿਕ ਦੱਸੇਗਾ ਕਿ ਉਹਦੇ 'ਚ ਕਿਉਂ ਨਹੀਂ ਕੀਤਾ।
ਨਹੀਂ ਯਾਰ, ਉਹਨਾਂ ਨੇ ਇਹ ਵੀ ਪੁੱਛਿਆ ਕਿ ਜੇ ਮੇਰੀ ਥਾਂ ਕੋਈ ਹੋਰ ਤੁਹਾਨੂੰ ਅਪਰੋਚ ਕਰਦਾ ਤੇ ਤੁਸੀਂ ਇਹ ਜਿਹੜੇ ਪੰਗੇ ਲਿੱਤੇ ਤੁਸੀਂ ਲੈਂਦੇ? I think he would have, yes, definitely.
ਬਿਲਕੁਲ ਸੋਚ ਵਿੱਚ, yes.
Does that answer your question?
ਗਾਣੇ ਦੀ ਡਿਮਾਂਡ ਸੀ, ਗਾਣੇ ਦੀ ਉਹ ਸੋਚ ਸੀ ਤੇ ਲੈਣਾ ਹੀ ਸੀ।
Yeah, actually, it was not, so he's not a superhero in the thing. He's just playing character of time. So time can be anywhere, anytime, they can fly, can walk. So it's not because we wanted to show him differently or anything of that sort, but I think it was because this is the thing that has to reach out to the youth, the children. And to tell a story to the children, we need to tell it their way, which is fascinating. So we chose this method.
ਬਿਲਕੁਲ ਨਹੀਂ।
ਮੁਸੀਬਤਾਂ ਜੇ ਆਉਂਦੀਆਂ ਤਾਂ ਉਹ ਕੁਝ ਕਰਨ ਵਾਸਤੇ ਹੀ ਆਉਂਦੀਆਂ ਹੋਣਗੀਆਂ, ਕੋਈ ਗੱਲ ਨਹੀਂ।
ਇੱਕ ਚੀਜ਼ ਦਾ ਮੈਂ ਜਵਾਬ ਦੇਣਾ ਚਾਹੁੰਦੀ ਸੀ, ਇੱਕ ਚੀਜ਼ ਦਾ ਮੈਂ ਜਵਾਬ ਦੇਣਾ ਚਾਹੁੰਦੀ ਸੀ ਤੁਹਾਨੂੰ, ਇੱਕ ਚੀਜ਼ ਦਾ।
ਕੋਈ
ਇਹਦੇ ਸਿਰਫ ਨਸ਼ੇ ਦੇ ਉਹਦੀ ਚਿੱਟੇ ਦੀ ਗੱਲ ਨਹੀਂ ਸਿਰਫ ਕੀਤੀ ਗਈ, ਨਸ਼ਾ ਹਰ ਤਰ੍ਹਾਂ ਦਾ ਮਾੜਾ ਹੈਗਾ। ਜਿਹੜਾ ਸੈੱਲ ਫੋਨ ਹੈ ਉਹ ਵੀ ਨਸ਼ਾ ਹੈ, ਜਿਹੜਾ ਤੁਸੀਂ ਮਾੜੀ ਚੀਜ਼ਾਂ ਕਰ ਰਹੇ ਹੋ ਉਹ ਵੀ ਨਸ਼ਾ ਹੈ, ਮੱਝਾਂ ਨੂੰ ਜੋ ਅਸੀਂ ਦੇ ਰਹੇ ਹਾਂ ਉਹ ਵੀ ਨਸ਼ਾ ਹੈ।
ਉਹਦੇ 'ਚ ਵੀ ਦਿਖਾਇਆ, ਸਾਰੀਆਂ ਚੀਜ਼ਾਂ ਉਸੇ ਤਰ੍ਹਾਂ ਦਿਖਾਈਆਂ ਹੋਈਆਂ।
ਨਸ਼ੇ ਇੱਕ ਦੀ ਗੱਲ ਨਹੀਂ ਕੀਤੀ, ਹਰ ਚੀਜ਼। ਜਿਹੜਾ ਅਸੀਂ ਟ੍ਰੈਫਿਕ ਜਾਮ ਕਰਦੇ ਹਾਂ ਉਹ ਘੱਟ ਨਸ਼ਾ ਹੈ? ਜਿੱਥੇ ਮਰਜ਼ੀ ਅਸੀਂ ਥੁੱਕ ਦਿੰਦੇ ਹਾਂ ਉਹ ਘੱਟ ਨਸ਼ਾ ਹੈ? ਨਸ਼ੇ ਹਰ ਦੀ ਗੱਲ ਹੈ, ਸਿਰਫ ਉਸ ਨਸ਼ੇ ਦੀ ਗੱਲ ਨਹੀਂ, ਹਰ ਨਸ਼ਾ ਹੀ ਮਾੜਾ ਹੈ। ਇਸ ਕਰਕੇ ਕਿਸੇ ਵਾਰ ਅਸੀਂ ਕਿਸੇ ਇੱਕ ਨੂੰ ਪੁਆਇੰਟ ਆਊਟ ਨਹੀਂ ਕਰ ਰਹੇ, ਅਸੀਂ ਹਰ ਚੀਜ਼ ਨੂੰ ਕਰ ਰਹੇ ਹਾਂ। ਅਸੀਂ ਲੋਕ ਆਪ ਕਰਦੇ ਹਾਂ, ਟ੍ਰੈਫਿਕ ਜਾਮ ਅਸੀਂ ਕਰਦੇ ਹਾਂ। ਸਾਨੂੰ ਇਹ ਪਤਾ ਕਿ ਵੈਨ ਜਾ ਰਹੀ ਹੁੰਦੀ ਹੈ, ਕਿਸੇ ਦੀ ਜਾਨ ਬਚ ਸਕਦੀ ਹੈ, ਲੇਕਿਨ ਅਸੀਂ ਆਪਣੀ ਐਂਬੂਲੈਂਸ ਨੂੰ ਨਹੀਂ ਕਰ ਸਕਦੇ, ਰੋਕ
ਐਂਬੂਲੈਂਸ ਆਉਂਦੀ
ਇੱਕ ਸੈਕਿੰਡ, ਇੱਕ ਸੈਕਿੰਡ,
ਸਕਦੇ। ਹਰ ਫੋਨ ਤੇ ਅਸੀਂ ਬੱਚੇ ਨੂੰ ਫੋਨ ਫੜਾਈ ਜਾਂਦੇ ਹਾਂ। ਆਹ ਨਸ਼ੇ ਮਾੜੇ ਨੇ।
ਯਾ।
ਇੱਕ ਮਿੰਟ ਸਰ, ਮੈਂ ਕਹਿਣਾ ਚਾਹੂੰਗਾ ਗੱਲ। ਇਹ ਜੋ ਵੀ ਚੀਜ਼ਾਂ ਦਰਸਾਈਆਂ ਗਈਆਂ, I've actually personally seen all of them. ਮੈਂ ਐਂਬੂਲੈਂਸ ਇੱਕ ਬੰਦਾ ਜਾਂਦਾ ਵੀ ਦੇਖਿਆ ਟ੍ਰੈਫਿਕ ਜੈਮ ਦੇ ਵਿੱਚ, ਇੱਕ ਘਰੇਲੂ ਪਾਰਟੀ ਦੇ ਅੰਦਰ ਬੱਚੇ ਇੰਨੇ ਦਾਰੂ, ਸਿਗਰਟਸ, ਜੋ ਵੀ ਤੁਸੀਂ ਕਹਿ ਲਓ ਚੀਜ਼ਾਂ ਸਾਰੀ ਐਕਸੈਸਿਬਲ ਹੈ ਬੰਦੇ ਦੇ ਸਾਹਮਣੇ, ਬੱਚਾ ਬੈਠਾ ਖੇਡ ਰਿਹਾ। I've seen these things. These are absolutely happening. But the important thing here is problem society 'ਚ ਕੀ ਹੈ ਜੀ? Habituation. ਅਸੀਂ we're habitual of living a certain life. ਅਸੀਂ ਟ੍ਰੈਫਿਕ ਜੈਮ 'ਚ ਕਿਸੇ ਨੂੰ ਜਾਂਦੇ ਦੇਖਦੇ ਹਾਂ, ਸੜਕ ਤੇ ਬੰਦਾ ਚਲਾ ਜਾਂਦਾ ਹੈ, ਕੋਈ ਇਹਦੀ ਸਪੋਰਟ ਨਹੀਂ ਕਰਦਾ, ਹੈਲਪ ਨਹੀਂ ਕਰਦਾ। ਅਸੀਂ ਹੈਬਿਚੁਏਟਡ ਹਾਂ। ਅਸੀਂ ਦੇਖਦੇ ਹਾਂ, ਬਚਪਨ ਤੋਂ ਦੇਖਦੇ ਹਾਂ, ਮੈਂ ਦੇਖਿਆ ਵੀ ਕੋਈ ਸਟੈਪ ਨਹੀਂ ਲੈਂਦਾ।
ਮਾਨ ਸਾਹਿਬ, ਤੁਹਾਡਾ ਗਾਣਾ ਦੇਖਿਆ ਹੁਣੇ, ਗਾਣੇ ਦੇ ਵਿੱਚ ਜੋ ਕੁਝ ਦਿਖਾਇਆ ਗਿਆ, ਇਹ ਕੁਝ ਕਿੰਨੇ ਕੁ ਚਿਰ ਤੋਂ ਅੰਦਰ ਭਰਿਆ ਹੋਇਆ ਹੈ?
ਜੀ ਬਾਬਾ ਜੀ, ਮੈਂ ਤਾਂ ਸ਼ੁਰੂ ਤੋਂ, ਮੈਂ 82 ਦੇ ਵਿੱਚ ਵੀ ਮੈਂ ਇਹ ਗੱਲਾਂ ਕੀਤੀਆਂ, ਕਿਉਂਕਿ ਕੀ ਬਣੂ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਉਹਦੇ ਵਿੱਚ ਵੀ ਮੈਂ ਗੱਲਾਂ ਕਹੀਆਂ ਕਿ ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ, ਕੜਕਣ ਹੱਡੀਆਂ ਵਜਾਉਣ ਡਮਰੂ। ਸੋ ਹਮੇਸ਼ਾ ਕੋਈ ਨਾ ਕੋਈ ਗੱਲ ਮੇਰੇ ਗੀਤ ਦੇ ਵਿੱਚ ਹੁੰਦੀ ਹੈ, ਪਰ ਜ਼ਰੂਰੀ ਨਹੀਂ ਹੈ ਕਿ ਨਸ਼ਾ ਸਿਰਫ ਸਿਗਰਟ ਦਾ ਹੀ ਨਸ਼ਾ ਹੈ ਜਾਂ ਸ਼ਰਾਬ ਦਾ ਹੀ ਨਸ਼ਾ ਹੈ। ਹੋਰ ਵੀ ਨਸ਼ੇ ਨੇ ਜਿਹੜੇ ਅਸੀਂ ਡਾਇਰੈਕਟਲੀ ਇਨਡਾਇਰੈਕਟਲੀ ਅਸੀਂ ਇਨਹੇਲ ਕਰ ਰਹੇ ਹਾਂ। ਪੋਲਿਊਸ਼ਨ ਵੀ ਨਸ਼ਾ ਹੀ ਹੈ ਕਿ ਜੋ ਤੁਹਾਡੇ ਅੰਦਰ ਸਿਹਤ ਜਿਹੜੀ ਚੀਜ਼ ਖਰਾਬ ਕਰ ਰਹੀ ਹੈ, ਉਹ ਉਸ ਨੂੰ ਉਸ ਤਰੀਕੇ ਨਾਲ ਵੀ ਦੇਖ ਕੇ ਅਸੀਂ ਇਸ ਗੀਤ ਨੂੰ ਪੇਸ਼ ਕੀਤਾ।
ਜਿਸ ਤਰੀਕੇ ਦਾ ਇਹ ਗੀਤ ਸੀ, ਪਹਿਲਾ ਗੀਤ ਹੀ ਤੁਸੀਂ ਖੋਲਿਆ, ਪਹਿਲਾਂ ਨਾਲ ਹੀ ਸਿਕਸਰ ਮਾਰਤਾ। ਵੈਸੇ ਤਾਂ ਜਿਹੜੇ ਇਹਦੇ ਐਲਬਮ ਦੇ ਬਾਕੀ ਗੀਤ ਨੇ, ਉਹ ਕਿਸ ਤਰੀਕੇ ਦੇ ਨੇ?
ਸੱਤ ਰੰਗ ਹੈ ਇਹਦੇ 'ਚ। ਇਹ ਪਹਿਲਾ ਰੰਗ ਸੀਗਾ ਜਿਹਦੇ 'ਚ ਸਾਰੇ ਰੰਗ ਐਕਚੁਅਲੀ 'ਚ ਇਸ ਗੀਤ ਦੇ ਵਿੱਚ ਹੀ ਸਾਰਾ ਕੁਝ ਹੈ। ਬਾਕੀ ਤੇ ਕੋਈ ਰੋਮਾਂਟਿਕ ਗੀਤ ਹੈ, ਕੋਈ ਗੀਤ ਹੈ ਕਿ ਤੈਨੂੰ ਮੱਥਾ ਟੇਕਣਾ ਨਾ ਆਵੇ ਤੇ ਫਕੀਰ ਕੀ ਕਰੇ, ਤੈਨੂੰ ਮੰਗਣਾ ਨਾ ਆਵੇ ਗੁਰੂ ਪੀਰ ਕੀ ਕਰੇ।
ਜਿੱਥੇ ਮਿਹਨਤਾਂ ਨੇ ਰਹਿਮਤਾਂ ਵੀ ਉੱਥੇ ਰਹਿੰਦੀਆਂ, ਵਿਹਲੇ ਬੈਠ ਕੇ ਨਿਕੰਮੇ ਪੂਰੀਆਂ ਨਹੀਂ ਪੈਂਦੀਆਂ। ਘਰ ਜੋਤਸ਼ੀ ਬੁਲਾਏ, ਰਾਹੂ ਕੇਤੂ ਵੀ ਦਿਖਾਏ, ਜੇ ਹੱਥ ਪੈਰ ਨਾ ਚਲਾਏ ਤਕਦੀਰ ਕੀ ਕਰੇ।
ਇਹ ਤਾਂ ਮਾਨ ਸਾਹਿਬ ਕਾਫੀ ਲੰਬੇ, I think 4 ਤੋਂ 5 ਸਾਲ ਹੋ ਗਏ, 5 ਸਾਲਾਂ ਬਾਅਦ ਇਹ ਐਲਬਮ ਆਈ ਆ।
ਨਹੀਂ ਨਹੀਂ ਨਹੀਂ, 2-3 ਸਾਲ
ਜਿਹੜੀ ਪੂਰੀ ਐਲਬਮ ਆਈ ਸੀ, ਉਹ ਇੰਨਾ ਵਕਬਾ ਕਿਵੇਂ?
ਮੇਰੇ ਖਿਆਲ ਹੈ ਲੋਕੀ ਅੱਜ ਕੱਲ ਸਿੰਗਲ ਸਿੰਗਲ ਕੱਢਦੇ, ਸਿੰਗਲ ਸਿੰਗਲ ਸਾਡੇ ਕਿੰਨੇ ਹੀ ਆ ਗਏ ਵਿੱਚ, ਕੋਈ ਫਿਲਮ ਦੇ ਵਿੱਚ ਆ ਗਿਆ, ਕੋਈ ਕਿਸ ਤਰ੍ਹਾਂ ਦਾ ਆ ਗਿਆ। ਸੋ ਉਹ ਚੀਜ਼ਾਂ ਗੀਤ ਚੱਲਦੇ ਰਹੇ ਨੇ, ਪਰ ਇਸ ਐਲਬਮ ਜਿਹੜੀ ਪ੍ਰਾਈਵੇਟ ਐਲਬਮ ਜਿਹੜੀ ਸੀ ਉਹ ਦੇਰ ਬਾਅਦ ਆਈ।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਇਸ ਐਲਬਮ ਲਈ। Thank you, thank you, thank you sir. ਭਾਜੀ, ਤੁਹਾਡਾ ਫਸਟ ਮਿਊਜ਼ਿਕ ਵੀਡੀਓ, ਸੋ ਉਹ ਵੀ ਮਾਨ ਸਾਹਿਬ ਨਾਲ, ਜੇ ਤੁਸੀਂ ਇੱਕ ਐਜ਼ ਐਨ ਵੀਡੀਓ ਡਾਇਰੈਕਟਰ ਇੱਕ ਗਾਣਾ ਕਰੋ ਤਾਂ ਮਾਨ ਸਾਹਿਬ ਨਾਲ ਕੰਮ ਕਰੇ, ਕਿੱਦਾਂ ਦਾ ਲੱਗਿਆ?
ਭਾਜੀ, it was a great opportunity ਮੇਰੇ ਵਾਸਤੇ ਕਿ ਮਾਨ ਸਾਹਿਬ ਨਾਲ ਮੌਕਾ ਮਿਲਿਆ। ਬਸ all I can say is ਕਿ ਤੁਸੀਂ ਗਾਣਾ ਦੇਖਿਓ ਜ਼ਰੂਰ ਤੇ ਜੇ ਚੰਗਾ ਲੱਗਿਆ ਤੇ ਅਪਰੀਸ਼ੀਏਟ ਕਰ ਲਿਓ, and that's about it.
ਤੇ ਇਹ ਜਿਹੜੀ ਥਾਟ ਸੀ, ਇਹ ਤੁਹਾਡੇ ਆਪਣੇ ਮਨ 'ਚ ਸੀ ਜਾਂ ਬੈਠ ਕੇ ਸਾਰੀਆਂ ਕਹੀਆਂ ਜੀ?
ਭਾਜੀ, ਇਹ ਥਾਟਸ ਤਾਂ ਬੇਸਿਕਲੀ ਕਿਊਮੂਲੇਟਿਵਲੀ ਡੈਡ ਦੇ ਨਾਲ ਮਿਲ ਕੇ ਵੀ ਡਿਸਾਈਡਡ ਕਿਹੜੀ ਚੀਜ਼ ਕਰਨੀ, ਕੀ ਰੱਖਣਾ, so that's what that was together. ਹਾਂਜੀ।
ਮਨੋਜ ਪੁੰਜ ਦੀ ਡੈਥ ਤੋਂ ਬਾਅਦ ਮਾਨ ਸਾਹਿਬ ਨੂੰ ਇੱਕ ਸੋਲਿਡ ਡਾਇਰੈਕਟਰ ਦੀ ਜ਼ਰੂਰਤ ਸੀ, ਕੀ ਤੁਸੀਂ ਉਹ ਜਿਹੜੀ ਹੈਗੀ ਹੈ ਘਾਟ ਸੀ ਪੂਰੀ ਕਰੋਗੇ?
ਭਾਜੀ, ਮੇਰੇ I think mother is the solid director in the family.
ਤੁਸੀਂ ਹੁਣ ਨਾਲ ਕੰਮ ਕਰੋਗੇ ਐਜ਼ ਅ ਡਾਇਰੈਕਟਰ?
ਹਾਂਜੀ, ਕਿਉਂ ਨਹੀਂ ਕੰਮ ਕਰਾਂਗੇ ਜੀ। ਕੰਮ ਕਰਨਾ ਹੁਣ ਫਰਜ਼ ਬਣਦਾ, ਜ਼ਰੂਰੀ ਵੀ ਹੈ। Doing a film with father, my dad, so ਹਾਂਜੀ।
ਇਸ
ਇਹਦਾ ਮੈਟਰ ਔਰ ਇਹਦਾ ਈਵਨ ਇਹਦਾ ਜੋ ਵੀਡੀਓ Gurickk Maan ਹੋਣਾਂ ਨੇ ਕੀਤਾ, ਬਹੁਤ ਅੱਛਾ ਵੀਡੀਓ ਕੀਤਾ ਔਰ ਮਿਊਜ਼ਿਕਲੀ ਮੈਂ ਕੋਸ਼ਿਸ਼ ਕੀਤੀ ਅੱਛਾ ਕਰਨ ਦੀ ਫਿਰ ਤੋਂ, ਤੇ ਉਮੀਦ ਹੈ ਸਾਰਿਆਂ ਨੂੰ ਅੱਛਾ ਲੱਗੇਗਾ। ਇਹ 'ਚ ਸੱਤ ਗਾਣੇ ਨੇ ਤੇ ਸਭ ਅਲੱਗ-ਅਲੱਗ ਤਰ੍ਹਾਂ ਦੇ ਗਾਣੇ ਨੇ ਤੇ ਮੈਸੇਜ ਫੁੱਲ ਨੇ, ਐਂਟਰਟੇਨਮੈਂਟ ਵੀ ਹੈ ਤੇ ਸਭ ਨੂੰ ਅੱਛਾ ਲੱਗੇਗਾ।